ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਜੀ ਸਾਡੇ ਪਹਿਲੇ ਬਲੌਗ 'ਚ। ਅੱਜ ਚੱਲੇ ਆ ਅੱਜ ਅਸੀਂ ਕਿੰਗਰੇ ਚੋਅ ਵੱਲ ਪਾਣੀ ਦੇਖਣ ਚੱਲੇ ਆ ਜੀ। ਬੜੇ ਟਾਈਮ ਬਾਅਦ ਕਹਿੰਦੇ ਪਾਣੀ ਆਇਆ ਉੱਥੇ, ਸਾਡੀ ਸੁਰਤ 'ਚ ਤਾਂ ਆਇਆ ਨਹੀਂ ਕਦੀ, ਤੇ ਦੇਖਣ ਚੱਲੇ ਆ ਪਹਿਲੀ ਵਾਰੀ, ਦੇਖਦੇ ਜਾ ਕੇ, ਤੁਹਾਨੂੰ ਦਿਖਾਉਂਦੇ ਜਾ ਕੇ ਉੱਥੇ ਕੀ ਹਾਲਾਤ। ਹਾਂਜੀ, ਕਿੰਗਰੇ ਚੌਂ ਤੇ ਪਹੁੰਚ ਗਏ ਆ ਜੀ, ਤੇ ਪਾਣੀ ਦਾ ਪੱਧਰ ਵਾਹਵਾ ਵੱਧ ਗਿਆ ਹੁਣ ਇੱਥੇ ਵੀ। ਮੀਂਹ ਪੈਣੋਂ ਹਟਣ ਨਹੀਂ ਡਿਆ, ਇੱਦਾਂ ਹੀ ਰਿਹਾ ਤੇ ਪਿੰਡਾਂ 'ਚ ਵੀ ਪਾਣੀ ਸਾਡੇ ਆ ਜਾਣਾ, ਤੇ ਖੇਤਾਂ 'ਚ ਤਾਂ ਆ ਗਿਆ ਹੁਣ। ਵਾਹਵਾ ਟਾਈਮ ਬਾਅਦ ਆਇਆ ਕਿਤੇ, ਸਾਡੇ ਬਾਪੂ ਹੁਣਾਂ ਨੇ ਦੇਖਿਆ ਇੱਦਾਂ ਪਾਣੀ, ਕਹਿੰਦੇ ਜਿੰਨਾ ਪਾਣੀ ਹੁਣ ਆ ਗਿਆ ਤੇ ਖਤਰੇ ਦਾ ਹੀ ਹੈ ਇਹ ਨਿਸ਼ਾਨ ਦਾ ਫਿਰ। ਬਾਕੀ ਦੇਖੋ ਹੁਣ ਬਾਬਾ ਮਿਹਰ ਰੱਖੇ।
ਟਾਈਮ ਆਇਆ ਵੀ ਕਦੇ ਇਸ ਚੋਅ 'ਚ ਪਾਣੀ ਕਦੇ ਨਹੀਂ ਆਪਣੀ ਸੁਰਤ 'ਚ ਅਸੀਂ ਦੇਖਿਆ,
ਬਹੁਤ ਆ ਗਿਆ ਪਾਣੀ ਯਾਰ ਇਸ ਵਾਰੀ ਤਾਂ, ਬਾਬਾ ਸੁੱਖ ਰੱਖੇ ਹੁਣ ਮੀਂਹ ਹਟ ਜਾਵੇ ਕਿਤੇ ਨਾ, ਨਹੀਂ ਤਾਂ ਪਿੰਡ ਇੱਧਰ
ਪਹਿਲੀ ਵਾਰੀ ਇਸ ਚੋਅ ਦੇ ਵਿੱਚ ਵੀ ਪਾਣੀ ਆਇਆ।
ਕਿਉਂਕਿ ਜੇ ਇਹ ਟੁੱਟ ਟੁੱਟ ਗਿਆ ਫੇਰ ਆਪਣੇ ਜ਼ਿਆਦਾ ਪਾਣੀ
ਸਾਡੇ ਵੀ, ਨਹੀਂ ਤਾਂ
ਫੇਰ ਬਹੁਤ ਨੁਕਸਾਨ ਹੋਣਾ
ਆਉਣਾ ਵਾ ਨਾ।
ਸਾਡੇ ਵੀ ਪਿੰਡ ਹੁਣ ਡੁੱਬ ਜਾਣੇ, ਨਹੀਂ ਤਾਂ ਫਿਰ।
ਸਾਡਾ
ਜੇ ਆਹ ਪਾਣੀ
ਖੇਤਾਂ 'ਚ ਤਾਂ ਪਾਣੀ ਆ ਗਿਆ ਜੀ ਬਹੁਤ ਸਾਡੇ ਵੀ, ਤੇ ਘਰਾਂ 'ਚ ਹਾਲੇ ਬਚਾਅ ਆ।
ਖੇਤ ਖੂਤ ਤਾਂ ਡੁੱਬੇ ਫਿਰਦੇ ਸਾਰੇ।
ਹੂੰ।
ਚੱਲ ਹੁਣ ਉਹ ਲੱਗਾ ਬਣਾ।
ਪਾਣੀ ਪਾਣੀ ਹੋ ਗਿਆ, ਬਹੁਤ ਪਾਣੀ ਆ ਗਿਆ ਹੁਣ ਐਤਕੀ, ਬਹੁਤ ਟਾਈਮ ਬਾਅਦ ਚੱਲਿਆ ਇਹ।
ਇਹ
ਦੇਖਣ ਆਏ ਆ ਸਾਰੇ ਜਾਣੇ,
ਕੱਢਣੀ ਕਿੱਦਾਂ ਤੂੰ ਇਦਾਂ ਇਦਾਂ ਇਸ਼ਾਰੇ ਮਾਰ।
ਦੇਖਣ ਆਏ ਸਾਰੇ ਜਾਣੇ। ਲਓ ਜੀ, ਵਗਣ ਲੱਗ ਪਿਆ ਪਾਣੀ ਇੱਧਰ ਵੀ ਪੂਰਾ ਜ਼ੋਰਾਂ 'ਚ। ਹੁਣ ਚੜਿਆ ਪਾਣੀ, ਉਦਣ ਦਾ ਉਦਣ ਦਾ ਤਾਂ ਨਹੀਂ ਆਇਆ ਸੀਗਾ, ਹੁਣ ਪਾਣੀ ਪ੍ਰੋਪਰ ਆ ਗਿਆ ਪੂਰਾ, ਚੱਲਣ ਦਿਆ ਪੂਰਾ।
ਲਓ ਜੀ, ਪਿੰਡ ਮੱਲੀ ਨੰਗਲ ਦੇ ਵਿੱਚ ਵੀ ਪਾਣੀ ਦਾ ਜ਼ੋਰ ਆ ਰਿਹਾ, ਬਹੁਤ ਨੁਕਸਾਨ ਹੋ ਰਿਹਾ ਜੀ। ਖੁਰ ਗਈ ਸਾਰੀ ਥੱਲੇ ਸੜਕ ਹੀ ਖੁਰ ਗਈ। ਮੁੰਡੇ ਉਪਰਾਲਾ ਕਰ ਰਹੇ ਆ ਕਿ ਚਲੋ ਕੋਈ ਜਾਨੀ ਨੁਕਸਾਨ ਨਾ ਕਿਸੇ ਦਾ ਹੋ ਜਾਏ।
ਇੱਟਾਂ ਲੈ ਕੇ ਆਓ ਉਥੋਂ ਮੋਟਰ, ਇੱਟਾਂ ਮੋਟਰ ਤੋਂ ਚੱਕ ਕੇ ਲੈ ਕੇ ਮੋਟਰ ਤੋਂ ਮੋਟਰ ਤੋਂ ਇੱਟਾਂ ਚੱਕ ਲਿਆਈਏ।
ਇੱਟਾਂ ਵੀ ਲਾ ਦਿਓ। ਹੂੰ, ਇੱਟਾਂ ਲਾਓ। ਹੂੰ।
ਹਾਂ,
ਬਾਬਾ ਜੀ, ਇੱਕ ਜਿੱਥੋਂ ਨਿਕਲਦਾ ਤੋੜਾ ਲਾਓ, ਬੰਦ ਕਰ ਦਿਓ ਏਦਾਂ।
ਬਹੁਤ ਜ਼ਿਆਦਾ ਨੁਕਸਾਨ, ਜੜ੍ਹਾਂ ਸਾਰੀਆਂ ਡੁੱਬ ਗਈਆਂ ਕਮਾਦ ਦੀਆਂ।
ਉਹ ਇੱਟਾਂ ਲੈ ਆਉਣੇ ਮੋਟਰ ਤੋਂ ਤੇ ਇੱਟਾਂ ਲਾ ਦਈਏ ਆਲੇ ਦੁਆਲੇ ਨਾ, ਐਵੇਂ ਫਿਰ ਆ ਮੋਟਰ ਤੇ ਲੰਘਦਾ ਵਾ ਥੱਲੇ, ਟਰਾਲੀ ਟਰੋਲੀ ਥੱਲੇ ਆ ਗਈ ਤਾਂ ਉਹ ਇਹਨੂੰ ਖਾਲ ਪੈ ਗਈ ਮਹਿੰਦਰ ਸਾਰੀ।
ਝੋਨੇ 'ਚ ਬਿਮਾਰੀ ਦਾ ਵੀ ਜ਼ੋਰ ਪੈ ਰਿਹਾ ਇਸ ਬਾਰਿਸ਼ ਕਰਕੇ। ਵਾਹਿਗੁਰੂ ਮਿਹਰ ਰੱਖੇ। ਆ ਆਪਣੇ ਮੁੰਡੇ ਸਾਰੇ ਸੇਵਾ ਕਰ ਰਹੇ ਆ।
ਦੋ ਭਰ ਕੇ ਇੱਥੇ ਰੱਖ
ਉਹਨੇ ਆ ਚੱਕ ਮੋਟਰ ਤੋਂ
ਮਿੱਟੀ ਦੇ ਬੋਰੇ ਰੱਖ ਦੇ,
ਹੂੰ।
ਮਿੱਟੀ ਦੇ ਬੋਰੇ ਰੱਖ ਦਿੰਦੇ ਮੋਟਰ ਤੋਂ ਪਾ ਕੇ।
ਮਿੱਟੀ ਦੇ ਬੋਰੇ ਰੱਖ।
ਫਿਲਹਾਲ ਤਾਂ ਜਿੱਥੋਂ ਨੀਵੀਂ ਸੜਕ ਆ ਉੱਥੋਂ ਹੀ ਪਾਣੀ ਵਗ ਰਿਹਾ ਆ,
ਚਲੋ ਫਿਰ ਚੱਲੀਏ, ਮਿੱਟੀ ਦੇ ਬੋਰੇ ਲੈ।
ਬੋਰੇ ਲੈ ਕੇ ਰੱਖਦੇ ਆ।
ਪਰ ਮੈਨੂੰ ਲੱਗਦਾ ਵੀ ਸ਼ਾਮ ਤੱਕ ਪਾਣੀ ਸਾਰਾ ਚੱਲਣ ਲੱਗ ਪੈਣਾ ਹੈ।
ਆ ਜਾਓ, ਆ ਜਾਓ। ਉੱਥੋਂ ਜਾ ਕੇ ਚੱਕ ਲਿਓ ਦੋ ਜਣੇ।
ਹੂੰ ਕਿਉਂਕਿ ਜੇ ਹੁਣ ਚੱਲਣ ਲੱਗ ਪਿਆ ਆਪਣੇ ਉਧਰ,
ਹਾਂ,
ਓ ਆ ਮੋਟਰ।
ਆਪਣੇ ਉਧਰ ਵੀ ਚ-
ਮੈਂ ਕਹਿੰਦਾ ਆਪਾਂ ਇਦਾਂ ਕਰੀਏ, ਜਿਆਦਾ ਗੱਲ ਸੁਣੋ, ਜਿਆਦਾ ਕੋਈ ਬੋਰਾ ਬੋਰਾ ਭਰ ਕੇ ਲਾ ਦਈਏ।
ਬੋਰਾ ਰੱਖ ਦਈਏ।
ਹੂੰ।
ਹੁਣ ਮਤਲਬ ਇੱਥੋਂ ਚੱਲਣ ਲੱਗ ਪਿਆ ਅੰਦਰ, ਆਪਣੇ ਪਿੰਡ ਵੀ ਚੱਲਣ ਲੱਗ ਪੈਣਾ ਵਾ।
ਪਿੰਡ, ਕਿਉਂਕਿ ਸ਼ਾਮ ਤੱਕ ਮੈਨੂੰ ਲੱਗਦਾ ਵੀ ਉਹ ਬੰਨ ਵੀ ਟੱਪ ਜਾਣਾ,
ਜੇ ਨਾ ਮੀਂਹ ਨਾ ਪਵੇ ਨਾ ਹੁਣ ਵਧੀਆ।
ਸੜਕ ਸੜਕ ਟੱਪ ਜਾਣੀ। ਓਕੇ ਜੀ।
ਧੰਨਵਾਦ ਜੀ ਤੁਹਾਡਾ ਸਾਡਾ ਬਲੌਗ ਦੇਖਣ ਲਈ, ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਜੀ ਤੇ ਸਾਨੂੰ ਸਪੋਰਟ ਕਰਿਓ ਜੀ। ਧੰਨਵਾਦ।